ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਵੈਦ ਜਸਵੀਰ ਸਿੰਘ ਜੀ ਖਾਲਸਾ। ਆਹ ਜਿਹੜਾ ਤੁਸੀਂ ਪਾਊਡਰ ਸਕਰੀਨ ਤੇ ਦੇਖ ਰਹੇ ਹੋ, ਡੀਐਸ ਪਾਊਡਰ, ਇਹ ਅੰਤੜੀਆਂ ਦੀ ਸੋਜਸ ਹੋਵੇ, ਪੇਟ ਦੇ ਵਿੱਚ ਗੈਸ ਹੋਵੇ, ਬਦਹਜ਼ਮੀ ਹੋਵੇ, ਜਿੰਨਾ ਮਰਜ਼ੀ ਤੇਜ਼ਾਬ ਬਣਦਾ ਹੋਵੇ, ਗਰੰਟੀ ਹੈ ਜੀ। ਅਤੇ ਪਹਿਲੀ ਖੁਰਾਕ ਹੀ ਤੁਹਾਨੂੰ ਦੱਸ ਦੇਗੀ, ਹੈ ਨਾ। ਪੇਟ 'ਚ ਇਨਫੈਕਸ਼ਨ ਹੁੰਦੀ ਹੈ, ਕਈ ਵਾਰ ਪੇਟ ਥੋੜ੍ਹਾ ਦੁਖਣ ਜਿਹੇ ਵੀ ਲੱਗ ਜਾਂਦਾ, ਹੈ ਨਾ, ਭਾਰਾ ਭਾਰਾ ਅਫਾਰਾ ਜਿਹਾ ਰਹਿਣਾ। ਬੜੇ ਵੀਰਾਂ ਦੇ ਫੋਨ ਆਏ, ਬੜਾ ਪਿਆਰ ਮਿਲਿਆ ਅਤੇ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦੇ ਚੱਲਦੀ ਨੂੰ। ਇਹ ਸਾਨੂੰ ਦਵਾਈ ਕੋਰੀਅਰ ਕੋਰੀਅਰ ਵੀ ਮੁਹੱਈਆ ਕਰਾਵਾਂਗੇ ਆਪਾਂ, ਅਤੇ ਨਾਲ ਹੀ ਹੋਰ ਵੀ ਇਹਦੇ ਜਿੰਨੀਆਂ ਵੀ ਦਵਾਈਆਂ ਆਪਾਂ ਬਣਾਉਂਦੇ ਹਾਂ, ਆਪ ਹੀ ਸਾਰੀਆਂ ਤਿਆਰ ਕਰਦੇ ਹਾਂ। ਦੇਸੀ ਆਯੁਰਵੈਦਿਕ ਦਵਾਈ ਹੈ ਜੀ ਇਹ ਆਪਣੀ, ਅਤੇ ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਅਤੇ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ ਪੇਟ ਦੀ, ਸਾਰੀ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਠੀਕ ਹੈ ਜੀ, ਆਸ ਕਰਦੇ ਹਾਂ ਪਹਿਲਾਂ ਬੜਾ ਪਿਆਰ ਦਿੱਤਾ, ਹੁਣ ਵੀ ਇਸ ਵੀਡੀਓ ਨੂੰ ਪਿਆਰ ਦੇਵੋਗੇ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਤਾਂ ਕਿ ਕਿਸੇ ਵੀਰ ਦਾ ਭਲਾ ਜ਼ਰੂਰ ਹੋਵੇ। ਆਪਾਂ ਸਾਰੀ ਦਵਾਈ ਆਪ ਕਰਦੇ ਹਾਂ ਵਧੀਆ ਢੰਗ ਦੇ ਨਾਲ, ਦੇਸੀ ਦਵਾਈ।